ਠੀਕ ਹੈ ਜੀ।
ਆਪਣੇ ਕੋਲੇ 2.25 ਲੱਖ 2.5 ਲੱਖ ਰੁਪਏ ਤੋਂ ਕੰਬਾਈਨ ਸਟਾਰਟ ਹੋ ਜਾਂਦੀ ਹੈ।
2.25 2.5 ਲੱਖ ਤੋਂ।
2.25 ਲੱਖ ਰੁਪਏ ਤੋਂ ਆਪਣੇ ਕੋਲੇ ਕੰਬਾਈਨ ਸਟਾਰਟ ਹੋ ਜਾਂਦੀ ਹੈ ਜੀ। ਬਾਈ ਲੈਣ ਆਏ ਹੋਇਆ, ਇਹ ਕਹਿੰਦੇ ਵੀ ਅਸੀਂ ਟਰੈਕਟਰ ਟੂਟਰ ਸਭ ਫਿਟਿੰਗ ਦਾ ਕੰਮ ਸੋਥੋਂ ਲੈਣਾ ਜੀ।
ਠੀਕ ਹੈ ਜੀ।
ਆਹ ਟਰੈਕਟਰ ਧਰਨਾ।
ਠੀਕ ਹੈ ਜੀ।
ਹੁਣ ਉਹ ਫਿਟਿੰਗ 15,000 ਰੁਪਈਆ ਲੈਂਦੇ ਆ ਜੀ।
ਠੀਕ ਹੈ ਜੀ।
15 ਤੋਂ 20,000 ਰੁਪਈਆ ਫਿਟਿੰਗ ਦਾ ਲੈਂਦੇ ਆ।
ਠੀਕ ਹੈ ਜੀ।
ਅਲੱਗ ਤੋਂ।
ਠੀਕ ਹੈ ਜੀ। ਆ ਗਈ ਮਸ਼ੀਨ ਸਟੈਂਡਰਡ, ਇਹਦੇ ਬਾਰੇ ਦੱਸਿਓ ਬਾਈ।
ਸਟੈਂਡਰਡ ਜੀ। ਇਹ 2010 ਮਾਡਲ ਆ ਜੀ।
ਠੀਕ ਹੈ ਜੀ।
ਚਾਸੀ ਲਾਈਨ ਦੀ ਪੂਰੀ ਓਕੇ ਮਸ਼ੀਨ ਹੈ ਜੀ।
ਓਕੇ ਹੈ, ਖਰੀ।
ਤੇ ਟਰੈਕਟਰ ਫਿੱਟ ਕਰਕੇ ਦੇਣਾ ਜੀ।
ਟਰੈਕਟਰ ਫਿੱਟ ਕਰਕੇ ਦੇਣਾ।
ਇਹ ਆਪਾਂ ਦੇ ਦਾਂਗੇ 2,65,000 ਦੀ ਜੀ।
2 ਲੱਖ।
ਇਹ 51 ਇੰਚੀ ਮਸ਼ੀਨ ਹੈ।
51 ਇੰਚੀ। ਕਟਰ ਕੈ ਫੁੱਟ ਆ ਗਿਆ ਬਾਈ ਇਹਦੇ ਨਾਲ?
ਇਹਦਾ 13 ਫੁੱਟ ਕਟਰ ਆ ਗਿਆ ਜੀ।
ਠੀਕ।
ਜੀ ਇਹ ਆ 54 ਇੰਚੀ ਜੀ।
54 ਇੰਚੀ।
ਹਾਂਜੀ।
ਠੀਕ ਹੈ ਜੀ।
ਇਹ 11 ਮਾਡਲ ਮਸ਼ੀਨ ਹੈ ਜੀ।
11 ਮਾਡਲ।
ਹਾਂਜੀ। ਇਹ ਜੌਂਡੀਆ ਟਰੈਕਟਰ ਤੇ ਚੱਲਦੀ ਹੈ ਜੀ।
ਤੇ ਠੀਕ ਹੈ ਜੀ। ਸਾਰੀ ਰੇਂਜ ਨਾਲ ਹੈ?
ਸਾਰੀ ਰੀਜਨਲ ਆ ਜੀ।
ਠੀਕ ਹੈ ਜੀ।
ਹਾਂ, ਕਿੰਗ ਪਿੰਨ ਵਾਲਾ ਹਿੱਸਾ ਜੀ।
ਠੀਕ ਹੈ।
ਕਰਕੇ ਤਾਈ ਚੱਕਰ ਮਿਲਾ ਕੇ ਦਿੰਨੇ ਆ ਅਸੀਂ।
ਹਾਂਜੀ।
ਕੋਈ ਇੱਕ ਸੀਜ਼ਨ ਦੀ ਚੱਕਰਾਂ ਦੀ ਸਾਡੀ ਗਾਰੰਟੀ ਹੋਊ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਟਰੈਕਟਰ ਧਰ ਕੇ ਇੱਥੋਂ ਘਰੋਂ ਤੋਰਤੀ ਵੀ ਮੰਨ ਲਓ ਕਿਸੇ ਨੇ ਬਾਅਦ ਚ ਸੁਣਵਾਈ ਨਹੀਂ, ਵੀ ਜਦੋਂ ਰਿਮੋਟ ਟੱਪ ਗਈ ਤਾਂ ਨਾ ਨਾ ਉਹ ਕੰਮ ਨਹੀਂ ਹੈਗਾ।
ਹਾਂਜੀ, ਜਾਣੀ ਕਿ ਮੁੜ ਕੇ ਸੁਣਵਾਈ ਨਹੀਂ ਕੀਤੀ ਠੀਕ ਹੈ। ਲਓ ਵੀ ਮਿੱਤਰੋ, ਆਪਾਂ ਅੱਜ ਹੰਡਿਆਏ ਦੇ ਵਿੱਚ ਦੁਬਾਰਾ ਪਹੁੰਚੇ ਹਾਂ, ਮੌੜ ਕੰਬਾਈਨ ਸੇਲ ਪਰਚੇਜ ਵਾਲਿਆਂ ਦੇ ਪਹੁੰਚੇ ਹੋਏ ਆ। ਬਾਕੀ ਸਾਰਾ ਐਡਰੈਸ ਪ੍ਰੋਪਰ ਬਾਈ ਦੱਸੂਗਾ। ਬਾਈ ਦਾ ਕੰਬਾਈਨਾਂ ਦਾ ਹੀ ਕੰਮ ਹੈ। ਕੁੜੀ ਵਾਲੇ ਰੀਪਰ ਵੀ ਬਾਈ ਜੇ ਕਿਸੇ ਨੇ ਲੈਣਾ ਹੈ, ਬਾਈ ਨਾਲ ਕੰਟੈਕਟ ਕਰਕੇ ਤੁਸੀਂ ਲੈ ਸਕਦੇ ਹੋ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਬਾਈ ਜੀ ਪਹਿਲਾਂ ਤਾਂ ਪ੍ਰੋਪਰ ਐਡਰੈਸ ਦੱਸੋ ਆਪਣਾ ਕੀ ਪੈ ਜਾਂਦਾ।
ਆਪਣਾ ਬਾਈ ਜੀ ਮੌੜ ਕੋਠੇ ਸੰਗਰੂਰ ਵਾਲੇ ਰੋਡ ਤੇ ਹੰਡਿਆਇਆ ਚੌਂਕ ਤੋਂ 1 ਕਿਲੋਮੀਟਰ ਤੇ ਆਪਣਾ ਐਡਰੈਸ ਆ ਕੋਠੇ ਮੌੜ, ਮੌੜ ਕੰਬਾਈਨ ਸੇਲਜ਼, ਵੀਰ ਸਿੰਘ ਲੱਖੀ ਆਪਣਾ ਨਾਮ ਹੈ।
ਠੀਕ ਹੈ ਜੀ। ਜਿਹੜੀਆਂ ਆਪਾਂ ਕੰਬਾਈਨਾਂ ਰੱਖਦੇ ਆਂ ਤੇ ਉੱਚੇ ਮਾਡਲ ਦੀਆਂ ਰੱਖਦੇ ਆਂ?
ਹਾਂਜੀ, ਹਾਂਜੀ, ਕੰਬਾਈਨ ਆਪਣੇ ਕੋਲੇ ਛੋਟਾ ਕਿਸਾਨ ਆ ਜਿਵੇਂ ਮੰਨ ਲਓ ਕੋਈ 2-2.5 ਕਿੱਲੇ ਵਾਲਾ, ਕਿਸੇ ਨੇ ਥੋੜੇ ਰੁਪਈਆਂ 'ਚ ਆਪਣਾ ਸਿਸਟਮ ਸਟਾਰਟ ਕਰਨਾ ਹੋਵੇ ਜੀ, ਆਪਣੇ ਕੋਲੇ 2.25 ਲੱਖ 2.5 ਲੱਖ ਰੁਪਈਏ ਤੋਂ ਕੰਬਾਈਨ ਸਟਾਰਟ ਹੋ ਜਾਂਦੀ ਹੈ।
ਹਾਂਜੀ, ਠੀਕ ਹੈ ਜੀ। 2.25 2.5 ਲੱਖ ਤੋਂ।
2.25 ਲੱਖ ਰੁਪਈਏ ਤੋਂ ਆਪਣੇ ਕੋਲੇ ਕੰਬਾਈਨ ਸਟਾਰਟ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਉੱਪਰ ਨੂੰ ਮੰਨ ਲਓ ਤੁਸੀਂ ਜਿਵੇਂ ਟਰੈਕਟਰ ਵਾਲੀ ਮਸ਼ੀਨ ਦਾ ਅੱਜ ਰੇਟ ਆ 12 ਲੱਖ ਰੁਪਈਆ।
12 ਲੱਖ ਰੁਪਏ।
ਇਹ 12 ਲੱਖ ਰੁਪਈਆ, ਜਿਵੇਂ ਕੋਈ ਛੋਟਾ ਕਿਸਾਨ ਆ, ਕਿਸੇ ਨੇ ਆਪਦਾ ਕੰਮ ਚੱਲਦਾ ਕਰਨਾ, 2.25 2.5 ਲੱਖ ਦੇ ਵਿੱਚ ਵੀ ਆ, 3 ਲੱਖ, 4 ਲੱਖ, 5 ਲੱਖ,
ਉਹ ਤਾਂ ਜਿਹੋ ਜਿਹਾ ਮਿੱਠਾ ਪਾਵਾਂਗੇ ਮਸ਼ੀਨ ਮਿਲੂਗੀ।
ਉਹੇ ਜੀ ਆ ਮਸ਼ੀਨ ਮਸ਼ੀਨ ਮਿਲ ਜੂ ਜੀ। ਤੇ
ਹਾਂ, ਤੇ ਆਪਾਂ ਹੁਣ ਆਹ ਮਸ਼ੀਨ ਤੋਂ ਬਾਈ ਸਟਾਰਟ ਕਰਦੇ ਆ। ਆਹ ਮਸ਼ੀਨ ਬਾਈ ਜੀ ਵਿਕ ਚੁੱਕੀ ਆ ਹਨਾ, ਤੁਸੀਂ ਮਸ਼ੀਨ ਦੇਖ ਸਕਦੇ ਹੋ।
ਹਾਂਜੀ
ਤੇ ਬਾਈ ਸਾਹਮਣੇ ਬੈਠੇ ਨੇ ਜਿਨ੍ਹਾਂ ਨੇ ਬਾਈਆਂ ਨੇ ਖਰੀਦੀ ਹੈ, ਬਾਈਆਂ ਨਾਲ ਵੀ ਆਪਾਂ ਤੁਹਾਡੀ ਗੱਲ ਕਰਾਵਾਂਗੇ। ਤੇ ਪਹਿਲਾਂ ਮਸ਼ੀਨ 'ਚ ਝਾਤ ਮਰਵਾ ਦੇ। ਬਾਈ ਲਖਵੀਰ ਨਾਲ ਵੀ ਗੱਲ ਕਰਦੇ ਆ।
ਹਾਂਜੀ, 12 ਇਹ ਜੀ 12 ਮਾਡਲ ਮਸ਼ੀਨ ਆ ਜੀ।
ਇਹ ਖੋਲੀ ਜੀ ਖੜੇ ਹੋ ਬਾਈ ਸਾਰੀ? ਠੀਕ ਹੈ ਜੀ।
ਇਹ ਬਲਕਾਰ ਦੀ ਮਸ਼ੀਨ ਆ, 54 ਇੰਚੀ ਮਸ਼ੀਨ ਆ ਜੀ ਇਹ।
ਠੀਕ ਹੈ ਜੀ।
12 ਮਾਡਲ ਆ ਜੀ।
ਠੀਕ ਹੈ ਜੀ।
ਇਹ ਵਿਕ ਚੁੱਕੀ ਆ, ਬਾਈ ਲੈਣ ਆਏ ਹੋਇਆ, ਇਹ ਕਹਿੰਦੇ ਵੀ ਅਸੀਂ ਟਰੈਕਟਰ ਟੂਟਰ ਸਭ ਫਿਟਿੰਗ ਦਾ ਕੰਮ ਸੋਥੋਂ ਲੈਣਾ ਜੀ।
ਠੀਕ ਹੈ ਜੀ।
ਅਸੀਂ ਆਖਿਆ ਜੀ ਕੋਈ ਚੱਕਰ ਵਾਲੀ ਗੱਲ ਨਹੀਂ, ਤੁਸੀਂ ਰਹੋ, ਰੋਟੀ ਪਾਣੀ ਛਕੋ, ਤੁਹਾਨੂੰ ਟਰੈਕਟਰ ਅੱਜ ਅਸੀਂ ਫਿੱਟ ਕਰੀ ਜਾਂਦੇ ਹਾਂ।
ਹਾਂ ਹਾਂਜੀ,
ਆਪਣੇ ਕੋਲੇ ਦੋ ਬੰਦੇ, ਮੰਨ ਲਾ ਤਿੰਨ ਬੰਦੇ, ਚਾਰ ਬੰਦੇ, ਜਿੰਨੇ ਤੱਕ ਬੰਦੇ ਆਪਾਂ ਲੋੜ ਹੁੰਦੇ ਆ, ਦੋ ਪੱਕੇ ਬੰਦੇ ਆਪਣੇ ਰੱਖੇ ਹੋਏ ਆ।
ਹਾਂਜੀ, ਠੀਕ ਹੈ ਜੀ।
ਹੰਡਿਆਏ ਦੇ ਚੋਟੀ ਦੇ ਫੋਰਮੈਨ ਨੇ ਬਾਈ ਗੁਰਜੰਟ ਸਿੰਘ ਭੁੱਟੋ ਆ ਜੀ, ਮੁੰਡਾ ਰੱਖਿਆ ਹੋਇਆ ਬੰਟੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੰਨ ਲਓ ਇਹ ਹੁਣ ਕੱਲ ਮਸ਼ੀਨ ਵਿਕੀ ਸੀ, ਭਰਾ ਅੱਜ ਲੈਣ ਆਏ ਹੋਏ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਣੇ ਕਿਹੜਾ ਪਿੰਡ ਆ ਜੀ?
ਕਿਹੜਾ ਪਿੰਡ ਆ ਬਾਈ ਜੀ?
ਸਰਸਾ ਜ਼ਿਲ੍ਹਾ, ਪਿੰਡ ਪਨਿਆਰੀ ਹੈ ਜੀ।
ਪੰਡਿਆਰੀ,
ਸਰਸਾ ਜ਼ਿਲ੍ਹਾ, ਪਿੰਡ ਪਨਿਆਰੀ ਹੈ ਜੀ।
ਪਿੰਡ ਪਨਿਆਰੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਤੁਸੀਂ ਫਿਰ ਵਿੱਚ ਗੱਲ ਕੀਤੀ ਸੀ ਬਾਈ ਸਾਰੀ?
ਹਾਂਜੀ, ਸਾਰੀ ਵਿੱਚੇ ਗੱਲ ਕਰੀ ਸੀ।
ਤੇ ਰੇਟ ਦਾ ਕਿਵੇਂ ਲੱਗਿਆ ਤੁਹਾਨੂੰ, ਜਾਇਜ਼ ਰੇਟ?
ਰੇਟ ਦਾ ਬਿਲਕੁਲ ਜਾਇਜ਼ ਰੇਟ ਹੈ ਜੀ। 12 ਮਾਡਲ ਮਸ਼ੀਨ ਹੈ ਜੀ, ਅਸੀਂ ਜਮਾਂ ਜਾਇਜ਼ ਰੇਟ ਤੇ ਮਿਲੀ ਸਾਨੂੰ ਜੀ।
ਠੀਕ ਹੈ ਜੀ।
ਤੇ ਮਸ਼ੀਨ ਠੀਕ ਹੈ ਜੀ, ਵਧੀਆ, ਸਾਰਾ ਸੀਪਾਂ ਨਵੀਆਂ, ਬਾਸਕਟ 12 ਨਵੀਆਂ, ਬਿਲਕੁਲ ਰਿਪੇਅਰ ਕਰਕੇ ਦੇ ਰਹੇ ਓਕੇ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਆ ਸੀਪ ਝਾਰਨੇ ਇਹਨਾਂ ਨੂੰ
ਹਾਂਜੀ, ਟਰੈਕਟਰ ਨਵਾਂ ਲਿਆ ਕੇ ਚੜਾਇਆ ਜੀ ਅਸੀਂ।
ਨਵਾਂ ਲਿਆ ਕੇ ਚੜਾਇਆ ਟਰੈਕਟਰ ਵੀ।
ਨਵੇਂ ਪਾ ਕੇ ਦੇ ਰਹੇ ਨੇ।
ਹਾਂਜੀ ਹਾਂਜੀ, ਟਰੈਕਟਰ ਨਵਾਂ ਲਿਆ ਕੇ ਚੜਾਇਆ ਜੀ।
ਹਾਂਜੀ,
ਠੀਕ ਹੈ ਜੀ।
ਝਾਰਨੇ।
ਟਰੈਕਟਰ ਦੀ ਤਾਂ ਨਹੀਂ ਬਾਈ ਲਖਵੀਰ ਸਮੱਸਿਆ ਆਉਂਦੀ? ਜਿਵੇਂ ਹੁਣ ਇਹ ਤਾਂ 750 ਸੋਨਾਲੀਕਾ ਚੜਾਇਆ ਬਾਈਆਂ ਨੇ, ਤੇ ਕੋਈ ਟਰੈਕਟਰ ਹੋਰ ਚੜਾਉਣਾ ਜੌਂਡੀਅਰ 855 ਜਾਂ ਕੋਈ ਵੀ?
ਹਾਂਜੀ, ਕੋਈ ਜੌਂਡੀਆਰ ਆ ਸਵਰਾਜ ਚੜਾਉਣਾ, ਅਰਜਨ ਚੜਾਉਣਾ ਜੀ, ਆਪਣੇ ਕੋਲੇ ਸਾਰੀਆਂ ਚੀਜ਼ਾਂ ਉਪਲਬਧ ਨੇ।
ਠੀਕ ਹੈ ਜੀ।
ਵੀ ਮੰਨ ਲਓ ਜੇ ਕਿਸੇ ਨੇ ਮੰਨ ਲਓ ਹੁਣ ਉਹ ਮਸ਼ੀਨ ਜੌਂਡੀਆਰ ਟਰੈਕਟਰ ਤੇ ਆ ਜੀ, ਜਿਹੜੀ ਬਲਕਾਰ 11 ਮਾਡਲ ਹੈ ਜੀ।
ਠੀਕ ਹੈ ਜੀ। ਬਲਕਾਰ ਹੈ।
ਉਹ ਜਿਵੇਂ ਹੁਣ ਜੌਂਡੀਆਰ ਆ, ਕਿਸੇ ਭੈਣ ਭਾਈ ਨੇ ਕਹਿਤਾ ਵੀ ਮੈਂ ਮੰਨ ਲਓ ਜੀ ਸਵਰਾਜ ਟਰੈਕਟਰ ਧਰਨਾ, ਹੁਣ ਉਹ ਫਿਟਿੰਗ 15,000 ਰੁਪਈਆ ਲੈਂਦੇ ਆ ਜੀ, 15 ਤੋਂ 20,000 ਰੁਪਈਆ ਫਿਟਿੰਗ ਦਾ ਲੈਂਦੇ ਆ ਅਲੱਗ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੰਨ ਲਓ ਜੇ ਹੁਣ ਅੱਜ ਜ਼ਿਮੀਂਦਾਰ ਆਪਣੇ ਘਰੋਂ ਮਸ਼ੀਨ ਖਰੀਦ ਫਰੋਖਤ ਕਰਦਾ ਤਾਂ ਉੱਥੇ ਵਰਕਸ਼ਾਪ ਤੇ 20,000 ਰੁਪਈਆ ਲੈਂਦੇ ਆ, 15 ਤੋਂ 20,000 ਰੁਪਈਆ ਮੰਨ ਖਰਚਾ ਇਹਦਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਜੋ ਕਿ ਸਾਨੂੰ ਐ ਹੁੰਦਾ ਵੀ ਜਿਵੇਂ ਹੁਣ ਆਹ ਮਸ਼ੀਨ ਆ ਜੀ, ਇਹ ਮਸ਼ੀਨ ਉਹ ਤੇ ਜੌਂਡੀਆਰ ਤੇ ਆ ਜਾਂ ਅਰਜਨ ਤੇ ਆ, ਇਹਦਾ ਸਮਾਨ ਲਾ ਕੇ ਜਿਵੇਂ ਉਹ ਤੇ ਲਾਤਾ ਉਹਦਾ ਇਹ ਤੇ ਆ, ਸਾਡਾ ਬਸ ਅਸੀਂ ਵਿੱਚ ਐਂ ਕਰਕੇ ਦੇ ਦਿੰਦੇ।
ਐਂ ਕਰਕੇ ਦੇ ਦਿਓ।
ਹਾਂ, ਮੰਨ ਜੇ ਸਾਨੂੰ ਕੋਈ 2-4 ਹਜ਼ਾਰ ਸਮਾਨ ਲਿਆਉਣ ਦੀ ਲੋੜ ਪੈਂਦੀ ਆ, ਉਹ ਅਸੀਂ ਆਪਦੇ ਕੋਲੋਂ ਐਡਜਸਟਮੈਂਟ ਕਰ ਦਿੰਦੇ।
ਠੀਕ ਹੈ, ਯਾਨੀ ਕਿ ਲਿਆਉਣ ਦੀ ਨਹੀਂ ਲੋੜ ਪੈਂਦੀ। ਹਾਂਜੀ। ਠੀਕ ਹੈ ਜੀ।
ਹਾਂ, ਹੁਣ ਇਹ ਮਸ਼ੀਨ ਦਾ ਜੀ 3,80,000 ਰੁਪਏ ਦਾ ਹੋਇਆ ਜੀ, 12 ਮਾਡਲ ਮਸ਼ੀਨ ਹੈ ਇਹ।
ਇਹਦਾ ਫਿਰ ਮਸ਼ੀਨ ਦਾ ਸੌਦਾ ਕਿੰਨੇ ਦਾ ਹੋਇਆ? 12 ਮਾਡਲ ਦਾ।
ਹਾਂਜੀ, 54 ਇੰਚ ਦਾ ਜੀ।
ਤੇ ਜਿਹੜੇ ਜੇ ਇਹਨਾਂ ਨਾਲ ਟਾਇਰਾਂ ਦੀ ਗੱਲ ਕੀਤੀ ਜਾਵੇ, ਜਿਵੇਂ ਮਗਰਲੇ ਟਾਇਰ ਨੇ ਹੁਣ ਮਸ਼ੀਨ ਦੇ ਹਨਾ, ਜਾਂ ਆਪਣੇ ਪੀਂਘੇ ਵਾਲੇ ਟਾਇਰ ਆ ਜਾਂਦੇ ਆ, ਤੇ ਇਹ ਤੁਹਾਡੇ ਹੁੰਦੇ ਆ ਕਿ ਨਾ ਅਗਲੇ ਦੀ ਹੁੰਦੇ ਆ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਇਹ ਕੰਪਨੀ ਦੋ ਟਾਇਰ ਦਿੰਦੀ ਹੈ ਜੀ।
ਠੀਕ ਹੈ ਜੀ।
ਮੰਨ ਲਓ ਜਿਵੇਂ ਦੋ ਟਾਇਰ ਦਿੰਦੇ ਆ, ਇਹ ਜਿਵੇਂ ਵੱਡੇ ਟਰੈਕਟਰ ਦੇ ਟਾਇਰ ਨੇ ਇਹ ਮੂਹਰੇ ਲੱਗ ਜਾਂਦੇ, ਜਿਹੜੇ ਮੂਹਰਲੇ ਟਰੈਕਟਰ ਦੇ ਟਾਇਰ ਨੇ ਉਹ ਮੰਨ ਲਾ ਕਾਟਰ ਨੂੰ ਲੱਗ ਜਾਂਦੇ ਜੀ, ਟਰਾਲੇ ਨੂੰ ਲੱਗ ਜਾਂਦੇ।
ਠੀਕ ਹੈ ਜੀ।
ਹਾਂਜੀ,
ਯਾਨੀ ਕਿ ਦੋ ਟਾਇਰ ਹੀ ਦਿੰਦੇ ਹੋ?
ਹਾਂ, ਦੋ ਟਾਇਰ ਹੀ ਦਿੰਦੇ ਆ ਜੀ।
ਠੀਕ ਹੈ।
ਹਾਂ ਜੀ,
ਤੇ ਮਸ਼ੀਨ 12 ਮਾਡਲ ਇਹ ਮਿੱਤਰੋ ਵਿਕ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ ਨਾ, ਤੇ ਸੌਦਾ ਹੋ ਗਿਆ। ਤੇ ਅਗਲੀ ਮਸ਼ੀਨ ਦੀ ਆਪਾਂ ਗੱਲ ਕਰਦੇ ਹਾਂ, ਤੇ ਅੱਗੇ ਆ ਗਈ ਮਸ਼ੀਨ ਸਟੈਂਡਰਡ, ਇਹਦੇ ਬਾਰੇ ਦੱਸਿਓ ਬਾਈ।
ਸਟੈਂਡਰਡ ਜੀ। ਇਹ 2010 ਮਾਡਲ ਆ ਜੀ, ਚਾਸੀ ਲਾਈਨ ਦੀ ਪੂਰੀ ਓਕੇ ਮਸ਼ੀਨ ਆ ਜੀ, ਕਿਤੋਂ ਨਹੀਂ ਖਰੀ ਜੀ, ਸਾਰੀ ਰਿਪੇਅਰ ਪੱਖੋਂ ਬਹੁਤ ਚੰਗੀ ਆ ਜੀ।
ਠੀਕ ਹੈ ਜੀ। ਓਕੇ ਹੈ, ਖਰੀ ਖੁਰੀ ਤਾਂ ਨਹੀਂ ਕਿਤੋਂ? ਹਾਂਜੀ। ਠੀਕ ਹੈ ਜੀ। ਆ ਬਰਮੇ ਬੁਰਮੇ ਤੇ ਨਿਗਾਹ ਮਰਵਾ ਦਿਓ ਵੀ।
ਜਿਵੇਂ ਕੋਈ ਜਿਵੇਂ ਆ ਬਰਮੇ ਤੇ ਆ, ਇਹ ਅਸੀਂ ਚੇਂਜ ਕਰਨਾ ਜੀ।
ਠੀਕ ਹੈ। ਹਾਂ, ਬਰਮਾ।
ਹਾਂ, ਬਰਮਾ ਚੇਂਜ ਕਰਨਾ, ਜਿਹੜਾ ਟਾਕੀ ਟੱਲਾ ਇਹ ਨਵਾਂ ਲਾ ਕੇ ਦੇਵਾਂਗੇ, ਇਹ ਨਵਾਂ ਲਾ ਕੇ ਤੇ ਟਰੈਕਟਰ ਫਿੱਟ ਕਰਕੇ ਦੇਣਾ ਜੀ।
ਠੀਕ ਹੈ, ਇਹ ਨਵਾਂ ਲਾ ਕੇ ਦੇਣਾ। ਬਰਮਾ ਮਿੱਤਰੋ ਨਵਾਂ ਲੱਗੂਗਾ ਹਨਾ, ਟਰੈਕਟਰ ਫਿੱਟ ਕਰਕੇ ਦੇਣਾ।
ਹਾਂ, ਇਹ ਆਪਾਂ ਦੇ ਦਾਂਗੇ 2,65,000 ਦੀ ਜੀ।
2,65,000 ਦੇ ਵਿੱਚੇ ਟਰੈਕਟਰਿੰਗ ਦੀ ਟਰੈਕਟਰ ਦੀ ਫਿਟਿੰਗ।
ਹਾਂ, ਟਰੈਕਟਰ ਫਿੱਟ ਕਰਨਾ। ਔਰ ਇੱਕ ਗੱਲ ਦੀ ਭਰਾ ਜੀ ਹੋਰ ਵੀ ਆਪਣੀ ਗਰੰਟੀ ਆ ਵੀ 2010 ਮਾਡਲ ਮਸ਼ੀਨ 2 ਲੱਖ ਟਰੈਕਟਰ ਵਿੱਚੇ ਫਿਟਿੰਗ ਕਰਕੇ ਕੋਈ ਬੰਦਾ ਮੰਨ ਲਾ ਦਿੰਦਾ ਨਹੀਂ।
ਹਾਂਜੀ। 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 ਠੀਕ ਹੈ ਜੀ।
ਹਾਂ ਜੀ, ਜਿਵੇਂ ਕੋਈ ਛੋਟਾ ਕਿਸਾਨ ਆ, ਦੇਖੋ ਆਪਾਂ ਵੀ ਕੋਈ ਬਾਹਲੇ ਮੰਨ ਲਾ ਆਪਾਂ ਕਹਿ ਨਹੀਂ ਸਕਦੇ ਵੀ ਆਪਾਂ ਬਾਹਲੇ ਤਕੜੇ ਘਰੋਂ ਆ, ਵੀ ਪਰਮਾਤਮਾ ਦੇ ਹੁਕਮ ਨਾਲ ਵੀ ਆਪਾਂ ਸਿੱਧਰਾ ਪੁੱਧਰਾ ਕੰਮ ਆਪਣਾ, ਮਾਰਕੀਟ 'ਚ ਆਪਣਾ ਜਿਹੜੇ ਮਰਜ਼ੀ ਬੰਦੇ ਕੋਲੇ ਨਾਮ ਲੈ ਦਿਓ ਲੱਖੀ,
ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਹਾਂ ਜੀ, ਜਿਵੇਂ ਹੁਣ ਆਪਾਂ ਨਵੀਆਂ ਇਹ ਮਸ਼ੀਨ ਨਵੀਂ ਮਸ਼ੀਨ ਦੇ ਵਿੱਚ ਕੱਟੀ ਹੋਈ ਸੀ ਖਰੀਦ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ,
ਤੇ ਜੇ ਇਹਦੇ ਗੱਲ ਕੀਤੀ ਜਾਵੇ ਕਿੰਨੇ ਇੰਚੀ ਹੈ ਜੀ ਇਹ?
ਇਹ 51 ਇੰਚੀ ਮਸ਼ੀਨ ਹੈ ਜੀ।
51 ਇੰਚੀ। ਕਟਰ ਕੈ ਫੁੱਟ ਆ ਗਿਆ ਬਾਈ ਇਹਦੇ ਨਾਲ?
ਇਹਦਾ 13 ਫੁੱਟ ਕੱਟਰ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ,
ਫਿੰਗਰਾਂ ਫੁੰਗਰਾਂ ਸਾਰੀਆਂ ਰੇਂਜ ਨਾਲ ਨੇ?
ਸਾਰੀਆਂ ਰੀਜਨਲ ਨੇ ਜੀ, ਚੈਨਾ ਚੂਨਾ ਦੀ ਸਾਰੀ ਓਕੇ ਆ ਮਸ਼ੀਨ, ਬਾਡੀ ਲੈਂਡ ਦੀ ਚੰਗੀ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ,
ਜੇ ਝਾਰਨਿਆਂ ਦੀ ਗੱਲ ਕੀਤੀ ਜਾਵੇ ਬਾਈ, ਝਾਰਨੇ ਕਿੱਦਾਂ ਨੇ ਵੀ ਠੀਕ ਨੇ, ਓਕੇ ਨੇ ਅੱਜ ਦੀ ਘੜੀ?
ਹਾਂਜੀ ਹਾਂ ਜੀ, ਤਿੰਨੇ ਚੈਨਾ ਜੀ ਨਵੀਆਂ ਨੇ ਇਹਦੀਆਂ, ਝਾਰਨੇ ਓਕੇ ਆ ਨੇ ਜੀ।
ਹਾਂ ਹਾਂਜੀ। ਠੀਕ ਹੈ ਜੀ।
ਮੰਨ ਲਓ ਵੱਡੀ ਸੀਪ ਨਵੀਂ ਪਾਈ ਹੋਈ ਹੈ ਜੀ, ਵਿੱਚ ਨਿਗਾਹ ਮਾਰ ਲਓ ਮਾੜਾ ਜਿਹਾ, ਇੱਧਰ ਦੇਖੋ ਜੀ, ਉਹ ਵਿਚਲੀ ਸੀਪ ਝਾਕੋ ਜੀ, ਨਵੀਂ ਪਾ ਕੇ ਰੱਖੀ ਪਈ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ ਜੀ,
ਤੇ ਯਾਨੀ ਕਿ ਜੇ ਹੁਣ ਗੱਲ ਕੀਤੀ ਜਾਵੇ ਕੰਮ ਹੋਇਆ ਹੋਇਆ ਇਹਦਾ?
ਹਾਂਜੀ ਹਾਂਜੀ, ਇਹਦਾ ਥ੍ਰੈਸ਼ਰ ਬਦਲਣ ਵਾਲਾ ਰਹਿੰਦਾ, ਬਦਲ ਕੇ ਦੇਵਾਂਗੇ ਜੀ।
ਠੀਕ ਠੀਕ ਹੈ ਜੀ।
ਹਾਂਜੀ
ਬਾਕੀ ਪਾਵਰ ਕਟਾਈ ਚ ਹੈ ਨਾ?
ਹਾਂਜੀ, ਪਾਵਰ ਸਟੀਅਰਿੰਗ 'ਚ ਜੀ।
ਤੇ ਠੀਕ ਹੈ ਜੀ।
ਹਾਂਜੀ
ਤੇ ਪ੍ਰਾਈਜ਼ ਰੇਟ ਬਾਈ ਨੇ ਦੱਸ ਹੀ ਦਿੱਤਾ। ਜੇ ਕੋਈ ਵੀਡੀਓ ਦੇਖ ਕੇ ਆਏ ਮਾੜਾ ਮੋਟਾ ਮਾਨਤਾਨ ਹੋ ਜਾਊਗਾ?
ਹਾਂਜੀ, ਕੋਈ ਗੱਲ ਨਹੀਂ ਜੀ, ਕਰ ਦਾਂਗੇ, ਕੋਈ ਗੱਲ ਕਰ ਦਾਂਗੇ ਜੀ ਕਰ।
ਕਰ ਦਿਓਗੇ? ਠੀਕ ਹੈ ਬਾਈ, ਉਹ ਵੀ ਮਾਨਤਾਨ ਕਰ ਦੇਣਗੇ। ਕਾਟਰ ਵੀ ਤੁਹਾਨੂੰ ਦਿਖਾਵਾਂਗੇ ਬਾਈ। ਤੇ ਸਟੈਂਡਰਡ ਦਾ ਕਾਟਰ ਕਿਹੜਾ ਹੈ ਬਾਈ, ਦਿਖਾ ਸਕਦੇ ਹੋ?
ਇਹ ਉਹ ਸਟੈਂਡਰਡ ਦਾ ਕਟਰ ਜੀ ਦੂਜੇ ਉਧਰ ਸਾਈਡ 'ਚ ਲੱਗੇ ਹੋਏ ਆ।
ਅੱਛਾ ਜੀ।
ਇਹ ਆ ਤੁਹਾਨੂੰ ਪਹਿਲਾਂ ਬਲਕਾਰ ਮਸ਼ੀਨ ਆ ਜੀ, ਇਹ ਆ 54 ਇੰਚੀ ਜੀ।
ਹਾਂਜੀ, 54 ਇੰਚੀ।
ਹਾਂਜੀ, ਇਹ 11 ਮਾਡਲ ਮਸ਼ੀਨ ਆ ਜੀ।
ਠੀਕ ਹੈ ਜੀ। 11 ਮਾਡਲ।
ਹਾਂਜੀ, ਇਹ ਜੌਂਡੀਆ ਟਰੈਕਟਰ ਤੇ ਚੱਲਦੀ ਹੈ ਜੀ, ਸਾਰੀ ਰੀਜਨਲ ਆ ਜੀ।
ਤੇ ਠੀਕ ਹੈ ਜੀ, ਸਾਰੀ ਰੇਂਜ ਨਾਲ ਹੈ? ਠੀਕ ਹੈ ਜੀ।
ਹਾਂ, ਕਿੰਗ ਪਿੰਨ ਵਾਲਾ ਹਿੱਸਾ ਜੀ ਇਹਦੇ, ਜੌਂਡੀਆ ਟਰੈਕਟਰ ਤੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ।
ਜਿਸ ਦਿਨ ਦੀ ਨਵੀਂ ਨਿਕਲੀ ਹੈ ਜੀ, ਖਾਸੀਅਤ ਇਹਦੇ 'ਚ ਇਹ ਆ, ਜਿਸ ਦਿਨ ਦੀ ਨਵੀਂ ਨਿਕਲੀ ਹੈ ਜੌਂਡੀਆ ਟਰੈਕਟਰ ਤੇ ਹੀ ਨਵੀਂ ਨਿਕਲੀ ਆ ਔਰ ਜੌਂਡੀਆਰ ਤੇ ਹੀ ਚੱਲਦੀ ਹੈ।
ਹਾਂਜੀ। ਜੌਂਡੀਅਰ ਤੇ ਚੱਲਦੀ ਹੈ।
ਹਾਂ, ਜਿਸ ਦਿਨ ਦੀ ਨਵੀਂ ਨਿਕਲੀ ਆ।
ਠੀਕ ਹੈ ਜੀ।
ਜਿਵੇਂ ਹੁਣ ਟਰੈਕਟਰ ਉਹ ਮਸ਼ੀਨ ਸੀ ਦੂਸਰੀ ਜਿਹੜੀ ਵਿਕੀ ਆ, ਜਿਵੇਂ ਉਹ ਮੰਨ ਲਓ ਅਰਜਨ ਟਰੈਕਟਰ ਤੇ ਨਵੀਂ ਨਿਕਲੀ ਸੀ, ਹੁਣ ਸੋਨਾਲੀਕਾ ਬਦਲ ਕੇ ਧਰਿਆ ਤੇ ਉਹ ਮੰਨ ਲਾ ਵੀ ਹੁਣ ਅਸੀਂ ਉਹਤੇ ਸੋਨਾਲੀਕਾ ਫਿੱਟ ਕਰਕੇ ਦਿੱਤਾ ਜੀ, ਚੱਕਰ ਮਿਲਾ ਕੇ ਦਿੰਨੇ ਆ ਅਸੀਂ।
ਠੀਕ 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 ਹੈ ਜੀ। ਹਾਂਜੀ।
ਕੋਈ ਇੱਕ ਸੀਜ਼ਨ ਦੀ ਚੱਕਰਾਂ ਦੀ ਸਾਡੀ ਗਾਰੰਟੀ ਹੋਊ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਟਰੈਕਟਰ ਧਰ ਕੇ ਇੱਥੋਂ ਘਰੋਂ ਤੋਰਤੀ ਵੀ ਮੰਨ ਲਾ ਕਿਸੇ ਨੇ ਬਾਅਦ ਚ ਸੁਣਵਾਈ ਨਹੀਂ, ਵੀ ਜਦੋਂ ਰਿਮੋਟ ਟੱਪ ਗਈ ਤਾਂ ਨਾ ਨਾ ਉਹ ਕੰਮ ਨਹੀਂ ਹੈਗਾ ਜੀ।
ਹਾਂਜੀ। ਯਾਨੀ ਕਿ ਮੁੜ ਕੇ ਸੁਣਵਾਈ ਨਹੀਂ ਕੀਤੀ। ਠੀਕ ਹੈ।
ਹਾਂ,
ਤੇ ਹੁਣ ਮੈਨੂੰ ਇਹ ਮਸ਼ੀਨ ਦੇ ਵਿੱਚ ਵਿਚਲੇ ਹਿੱਸੇ ਬਾਰੇ ਦੱਸ, ਝਾਰਨਿਆਂ ਦੀ ਕਿਵੇਂ ਹੈ?
ਇਹਦੇ ਬਾਸਕਟ ਕਣਕ ਵੇਲੇ ਆਪਾਂ ਆਪ ਮਸ਼ੀਨ ਖੁਦ ਹੀ ਚਲਾਈ ਹੋਈ ਹੈ ਜੀ।
ਠੀਕ ਹੈ ਜੀ।
ਇਹ ਜਿਵੇਂ ਬਾਸਕਟ ਬਿਲਕੁਲ ਪਿਛਲੀ ਵਾਰ ਨਵੀਂ ਪਈ ਆ, ਡਰਮ ਦੀਆਂ ਫੱਟੀਆਂ ਬਿਲਕੁਲ ਨਵੀਆਂ ਲੱਗੀਆਂ ਹੋਈਆਂ ਨੇ ਜੀ, ਸੀਪਾਂ ਨਵੀਆਂ ਨੇ ਇਹਦੇ 'ਚ।
ਠੀਕ ਹੈ ਜੀ। ਠੀਕ ਹੈ ਜੀ।
ਮੰਨ ਲਓ ਸਾਰਾ ਰਬੜ ਕਿੱਟ ਇਹਦੀ ਨਵੀਂ ਪਈ ਹੋਈ ਹੈ, ਸਾਰੀ ਨਵੀਂ ਪਈ ਹੋਈ ਹੈ ਜੀ ਇਹਦੇ 'ਚ ਰਬੜ ਕਿੱਟ ਵਗੈਰਾ।
ਰਬੜ ਕਿੱਟ ਸਾਰੀ ਨਵੀਂ ਪਈ ਹੋਈ ਹੈ? ਹਾਂਜੀ ਹਾਂਜੀ।
ਇਹਦੇ ਉੱਪਰਲੇ ਗਰਾਰੇ ਵੀ ਨਵੇਂ ਨੇ ਜੀ, ਉੱਪਰਲੇ ਜਿਹੜੇ ਗਰਾਰੇ ਨੇ ਟਰੈਕਟਰ ਦੇ ਉਹ ਬਿਲਕੁਲ ਥੋੜੇ ਜਿਹੇ ਡਾਊਨ ਸੀ, ਉਹ ਅਸੀਂ ਨਵੇਂ ਪਾਤੇ ਸੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਹਾਂ, ਠੀਕ ਹੈ ਜੀ। ਜੇ ਭਾਈ ਇਹਦੇ ਨਖੇਰ ਦੀ ਗੱਲ ਕੀਤੀ ਜਾਵੇ?
ਹਾਂ ਜੀ, ਨਖੇਰ ਬਾਈ ਜੀ, ਇਹ ਮਸ਼ੀਨ ਮੈਂ ਖੁਦ ਆਪ ਚਲਾਈ ਹੈ ਜੀ, 2 ਸੀਜ਼ਨ ਹੋ ਗਏ ਮੇਰੇ ਕੋਲੇ।
ਹਾਂਜੀ। ਠੀਕ ਹੈ ਜੀ।
ਹਾਂਜੀ, ਉਹ ਮਸ਼ੀਨ ਆਪਾਂ ਲਿਆਂਦੀ ਸੀ, ਉਹਨੂੰ ਦੂਸਰੀ ਨੂੰ 15 ਕੁ ਦਿਨ ਹੋਏ ਲਿਆਂਦੀ ਨੂੰ, ਉਹ ਮਸ਼ੀਨ ਮੈਂ ਵਿੱਚ ਕੱਟੀ।
ਹਾਂਜੀ।
ਇਹ ਮਸ਼ੀਨ ਤਾਂ ਤਕਰੀਬਨ 2 ਸੀਜ਼ਨ ਹੋ ਗਏ ਮੇਰੇ ਕੋਲੇ, ਇਹ ਮੈਂ ਖੁਦ ਆਪ ਨੇ ਚਲਾਈ ਹੋਈ ਹੈ ਮਸ਼ੀਨ, ਇਸ ਦੀ ਸਾਰੀ ਰਿਪੇਅਰ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੰਨ ਲਾ ਮੈਂ ਆਪਦੇ ਹੱਥੀਂ ਕੰਮ ਕਰਿਆ, ਇਹ ਮੈਂ ਚਲਾਇਆ ਜੀ।
ਆ ਬੈਰਿੰਗ ਵਗੈਰਾ ਤਾਂ ਨਾਲ ਦੀ ਨੇ ਆ ਬੱਬੂ, ਨਿਗਾਹ ਮਰਵਾ ਦੇ, ਦੇਖ ਲਾ ਨਾ, ਬੈਰਿੰਗ ਹਜੇ ਨਾਲ ਦੇ ਪਏ ਨੇ ਬਾਈ
ਹਾਂ ਹਾਂਜੀ, ਫਸਟ ਫਸਟ ਪਾਰਟੀ ਤੋਂ ਮਸ਼ੀਨ ਆਈ ਸੀ ਜੀ ਇਹ।
ਠੀਕ ਹੈ ਜੀ।
ਇਹ ਫੱਗੂ ਕੋਲੋਂ ਮਸ਼ੀਨ ਆਈ ਸੀ ਜੀ, ਫੱਗੂ ਪਿੰਡ ਦੇ ਨਾਲ ਪਿੰਡ ਆ ਕੋਈ ਗੋਲੇ ਵਾਲਾ, ਪਤਾ ਨਹੀਂ ਮੇਰੇ ਧਿਆਨ ਚ ਨਹੀਂ ਹੈਗਾ।
ਠੀਕ ਹੈ ਜੀ।
ਫੱਗੂ ਦੇ ਬਿਲਕੁਲ ਨਾਲ।
ਠੀਕ ਹੈ ਜੀ।
ਹਾਂ ਜੀ, ਇਹ 11 ਮਾਡਲ ਹੈ ਜੀ।
ਇਹ ਮਾਡਲ 11 ਮਾਡਲ ਆ ਗਈ ਬਾਈ।
ਹਾਂਜੀ, ਇਹਦੀ 3,75,000 ਰੁਪਈਆ ਜੀ।
ਤੇ ਡਿਮਾਂਡ ਕਿੰਨੀ ਆ ਗਈ ਇਹਦੀ?
54,
3,75,000। ਕਿੰਨੇ ਇੰਚੀ ਆ ਇਹ?
ਇਹ 54 ਇੰਚੀ ਹੈ ਜੀ।
54 ਇੰਚੀ। ਤੇ ਕਟਰ ਕੈ ਫੁੱਟਾ?
ਇਹ 14 ਫੁੱਟ ਕਟਰ ਚ ਹੈ ਜੀ ਇਹ।
ਓਕੇ ਕਰਕੇ।
ਹਾਂਜੀ, ਆਹ ਕਟਰ ਜੀ ਉਹ 12 ਮਾਡਲ ਮਸ਼ੀਨ ਦਾ।
ਠੀਕ ਹੈ ਜੀ।
ਹਾਂ, ਇਹਦਾ ਕਟਰ ਅੰਦਰ ਖੜਾ, ਅੱਜ ਤੁਹਾਨੂੰ ਲੈ ਚੱਲਦਾ ਜੀ।
ਠੀਕ ਹੈ ਜੀ। ਆ ਜਾਓ ਵੀ ਮਿੱਤਰੋ, ਕਟਰ ਦਿਖਾਉਣੇ ਆ।
ਹਾਂ,
ਲਓ ਵੀ ਮਿੱਤਰੋ, ਆ ਗਿਆ।
ਇਹ ਸਟੈਂਡਰਡ ਦਾ ਕਟਰ ਹੈ ਜੀ, ਇਹਦੇ ਨਾਲ ਡਬਲ ਪੱਖਾ ਜੀ।
ਠੀਕ ਹੈ ਜੀ।
ਮਸ਼ੀਨ ਤੇ ਅੱਡ ਹੈ ਜੀ, ਇਹ ਤੇ ਕਟਰ ਤੇ ਅਲੱਗ ਪੱਖਾ।
ਕਟਰ ਤੇ ਅਲੱਗ ਹੈ।
ਹਾਂ, ਡਬਲ ਪੱਖਾ ਜੀ ਇਹ ਮਸ਼ੀਨ।
ਠੀਕ ਹੈ ਜੀ। ਹੁਣ ਇਹ ਜਾਣੀ ਓਕੇ ਹੈ ਜੀ, ਇਹ ਫਿੰਗਰਾਂ ਫੁੰਗਰਾਂ ਦਾ ਓਕੇ ਹੈ?
ਹਾਂ ਜੀ, ਆਹ ਫਿੰਗਰਾਂ ਫੁੰਗਰਾਂ ਆਹ ਦੇਖੋ ਜੀ, ਸਾਰੀਆਂ ਨਵੀਆਂ ਨੇ, ਅੰਦਰ ਲਾਇਆ ਹੋਇਆ ਧੋ ਕੇ ਟੈਨਾਂ ਵਗੈਰਾ।
ਹਾਂ, ਠੀਕ ਹੈ। ਠੀਕ ਹੈ ਜੀ।
ਆਹ 54 ਇੰਚੀ 11 ਮਾਡਲ ਦਾ ਕਟਰ ਹੈ ਜੀ।
ਠੀਕ ਹੈ ਜੀ।
ਹਾਂਜੀ, 11 ਮਾਡਲ ਦਾ ਕਟਰ ਹੈ ਜੀ।
ਇਹ 54 ਇੰਚੀ 11 ਮਾਡਲ ਦਾ ਕਟਰ ਹੈ। ਠੀਕ ਹੈ ਜੀ।
ਹਾਂ
ਤੇ ਕਟਰ ਤੁਸੀਂ ਚੈੱਕ ਕਰ ਲਏ ਮਿੱਤਰੋ।
ਹਾਂਜੀ,
ਤੇ ਆ ਜਾਓ ਅਗਲੀ ਮਸ਼ੀਨ ਦੀ ਗੱਲ ਕਰੀਏ ਆਪਾਂ। ਲਓ ਵੀ ਅੱਗੇ ਆ ਗਈ ਮਸ਼ੀਨ ਸਟੈਂਡਰਡ।
ਹੈ 51।
ਤੇ ਬਾਈ ਦੱਸੀ ਇਹਦੇ ਬਾਰੇ।
ਇਹ ਮਸ਼ੀਨ ਬਾਈ ਜੀ ਸਟੈਂਡਰਡ 390 ਆ।
ਠੀਕ ਹੈ ਜੀ।
ਹਾਂਜੀ, ਟਾਇਰਾਂ ਦੀ ਜੋੜੀ ਬਿਲਕੁਲ ਨਵੀਂ ਲਾਈ ਆ, ਕੱਟ ਲੱਗ ਗਿਆ ਸੀ।
ਠੀਕ ਹੈ ਜੀ।
ਗੁੱਡੀਆਰ ਦੇ ਟਾਇਰ ਨੇ ਜੀ, ਫੁੱਲ ਰਿਪੇਅਰ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ 19 ਮਾਡਲ ਆ ਜੀ, 2019 ਮਾਡਲ ਆ ਜੀ ਇਹ।
19 ਮਾਡਲ ਆ ਗਈ। ਠੀਕ ਹੈ ਜੀ।
ਹਾਂਜੀ,
ਤੇ ਮਸ਼ੀਨ ਮਿੱਤਰੋ ਚੈੱਕ ਕਰ ਸਕਦੇ ਹੋ।
ਜਮਾ ਨਵੀਂ ਮਸ਼ੀਨ, 90 ਪੈਸੇ ਦੀ ਕੰਡੀਸ਼ਨ ਹੈ ਸਾਰੀ ਰੀਜਨ ਨਾਲ ਬਾਈ।
ਤੇ ਸਾਰੀ ਰੇਂਜ ਨਾਲ ਹੈ ਬਈ।
ਕੋਈ ਕਲਮ ਵੀ ਕਹਦੇ ਆ ਕੇ ਲੱਗੀ ਆ, ਫੁਹਾਰਾ ਵੱਜਿਆ ਇੱਥੇ, ਤਾਂ ਆਪਾਂ ਦੇਣ ਦਾ ਮਸ਼ੀਨ ਫ੍ਰੀ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਉਹ ਜਿਹੜੇ ਟੈਂਕੀ ਜੀ ਲਾ ਰੱਖੀ ਆ ਹਵਾ ਵਾਲੀ?
ਉਹ ਕੰਪਰੈਸਰ ਲੱਗਿਆ ਹੋਇਆ ਜੀ, ਹਵਾ ਵਾਲੀ ਟੈਂਕੀ ਲੱਗੀ ਹੋਈ ਆ, ਮਸ਼ੀਨ ਝਾੜਨੀ ਆ, ਝਾੜਨ ਵਾਸਤੇ ਇੱਥੇ
ਠੀਕ ਹੈ ਜੀ। ਹਾਂ, ਠੀਕ ਹੈ ਜੀ। ਬਰਮਾ ਵੀ ਬੱਬੂ ਨਿਗਾਹ ਮਰਵਾ ਦੇ, ਬਰਮਾ ਵੀ ਨਵੀਂ ਪਿਆ।
ਆ ਬਾਰਵਾਂ ਨਵੀਂ ਪਈ ਆ ਜੀ ਮਸ਼ੀਨ, ਬਿਲਕੁਲ ਜਮਾ ਨਵੀਂ ਪਈ ਆ ਜੀ।
ਹਾਂ, ਠੀਕ ਹੈ ਜੀ।
ਹਾਂ, ਜੌਂਡੀਅਰ ਟਰੈਕਟਰ ਤੇ ਚੱਲੀ ਹੋਈ ਆ ਜੀ।
ਠੀਕ ਹੈ ਜੀ।
ਆਹ ਦੇਖੋ ਜੀ, 2019 ਮਾਡਲ ਆ ਜੀ।
ਠੀਕ ਹੈ ਜੀ।
ਹਾਂਜੀ, ਜਮਾ ਨਵੀਂ ਮਸ਼ੀਨ ਆ ਜੀ ਇਹ, ਸਟੈਂਡਰਡ 390 ਵਾਲਿਆਂ ਦੀ ਮਸ਼ੀਨ ਆ ਜੀ ਇਹ।
ਤੇ ਮਸ਼ੀਨ ਦਾ ਨਖੇਰ ਕਿਵੇਂ ਆ ਭਰਾ? ਠੀਕ ਹੈ। ਠੀਕ ਹੈ ਜੀ। ਰੇਟ ਕਿੰਨਾ ਆ ਗਿਆ ਇਹਦਾ 19 ਮਾਡਲ ਦਾ?
ਰੇਟ ਤਾਂ ਜਮਾ ਤੈਨੂੰ ਜੈਨੂਅਨ ਦੇ ਦਈਏ, ਜਮਾ ਹੀ ਜੈਨੂਅਨ।
ਹਾਂ, ਜਮਾ ਫਿਰ ਖਿੱਚ ਕੇ ਹੀ ਦੇ ਦੇ ਹੁਣ ਤਾਂ ਰੇਟ।
ਇਹਦਾ ਰੇਟ ਆ ਜੀ 4,25,000 ਰੁਪਈਆ ਦੇ ਦਾਂਗੇ ਜੀ, 19 ਮਾਡਲ।
19 ਮਾਡਲ 4,25,000 ਦੀ।
ਹਾਂਜੀ ਹਾਂਜੀ, ਭੁੱਲ ਕੇ ਨਹੀਂ ਬੋਲਿਆ ਜੀ, ਭੁੱਲ ਕੇ ਨਹੀਂ।
ਭੁੱਲ ਕੇ ਤਾਂ ਨਹੀਂ ਬੋਲਿਆ? ਹੋਰ ਵੀ ਡਿਸਕਾਊਂਟ ਮਿੱਤਰੋ ਹੋ ਜੂ ਇਹ ਚੋਂ, ਮੌਕੇ ਤੇ ਮਾਨਤਾਨ ਹੋਰ ਵੀ ਬਾਈ ਕਰ ਦੂ।
ਮੌਕੇ ਤੇ ਹੋਰ ਵੀ ਮਾਨਤਾਨ ਕਰ ਦਾਂਗੇ।
ਤੇ ਬਾਈ ਜੀ ਇਸ ਤੋਂ ਇਲਾਵਾ ਹੋਰ ਵੀ ਮਸ਼ੀਨਾਂ?
ਟਰੈਕਟਰ, ਇਹਦਾ ਟਰੈਕਟਰ ਫਿਟਿੰਗ ਹੈ ਜੀ ਮੰਨ ਲਾ।
ਠੀਕ ਹੈ ਜੀ।
ਹਾਂਜੀ, ਜਿਵੇਂ ਹੁਣ ਆਪਾਂ ਹੋਰ ਮਸ਼ੀਨਾਂ ਨੇ ਜੀ, ਜਿਵੇਂ ਪ੍ਰੀਤ ਦੀ ਆਪਣੇ ਕੋਲ ਡੀਲਰਸ਼ਿਪ ਆ ਜੀ, ਪ੍ਰੀਤ ਦੇ ਦਾਂਗੇ ਜੀ।
ਹਾਂਜੀ, ਠੀਕ ਹੈ ਜੀ।
ਏਜੰਸੀ ਨਾਲੋਂ 50,000 ਰੁਪਈਆ ਘਟਾ ਕੇ ਪ੍ਰੀਤ ਦੇ ਦਾਂਗੇ ਜੀ।
ਠੀਕ ਹੈ ਜੀ।
ਜੱਸੀ ਮਸ਼ੀਨ ਆ ਜੀ, ਲੋ ਕਰਤਾਰ ਮਸ਼ੀਨ ਆ ਜੀ, ਜਿਵੇਂ ਵੱਡੀਆਂ ਮਸ਼ੀਨਾਂ ਜੀ, ਕੋਈ ਪੁਰਾਣੀ ਮਸ਼ੀਨ ਆ ਜੀ, ਮੰਨ ਲਓ ਲੈਣੀ ਆ ਬੰਦੇ ਨੇ, ਕੋਈ ਚੱਲਦੀ ਮਸ਼ੀਨ ਵੀ ਲੈਣੀ ਹੈ, ਉਹ ਵੀ ਆਪਾਂ ਮੰਨ ਲਓ ਪ੍ਰੋਵਾਈਡ ਕਰਾ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜਿਵੇਂ ਹੁਣ ਕੋਈ ਮਸ਼ੀਨ ਵਿੱਚ ਕੱਟਣੀ ਆ ਜੀ, ਜਿਵੇਂ ਹੁਣ ਆਹ ਮਸ਼ੀਨ ਦੇ ਕੋਈ ਕਿਸੇ ਜ਼ਿਮੀਂਦਾਰ ਭਾਈ ਨੇ ਕਹਿ ਤਾ ਵੀ ਮੇਰੇ ਕੋਲ ਪੈਸੇ ਘੱਟ ਆ ਯਾਰ, ਮੇਰੀ ਮਸ਼ੀਨ ਵਿੱਚ ਕੱਟ ਲਾ ਜਾਂ ਮੇਰਾ ਟਰੈਕਟਰ ਕੱਟ ਲਾ, ਉਹ ਵੀ ਕੱਟ ਲਾਂਗੇ ਜੀ।
ਤੇ ਬਾਈ ਵਿੱਚ ਵੀ ਕੱਟ ਲੈਂਦੇ ਹੋ? ਹਾਂਜੀ। ਹਾਂਜੀ, ਉਹ ਵੀ ਕੱਟ ਲਓਗੇ।
ਹਾਂਜੀ ਹਾਂਜੀ, ਕੋਈ ਜਿੰਨੀਆਂ ਮਸ਼ੀਨਾਂ ਦੀ ਆਪਾਂ ਗੱਲ ਕਰੀ ਆ, ਤਿੰਨ ਚਾਰ ਮਸ਼ੀਨਾਂ ਦੀ, ਚਾਰ ਮਸ਼ੀਨਾਂ ਦੀ ਵੀ ਆਪਾਂ ਜਿਵੇਂ ਨਵੀਆਂ 'ਚ ਵੀ ਅਗਲਾ ਕਹਿੰਦਾ ਜੇ ਨਵੀਂ ਮਸ਼ੀਨ ਵੀ ਲੈਣੀ ਆ ਤਾਂ ਆਪਾਂ 90% ਲੋਨ ਕਰਾ ਦਿੰਦੇ ਆ, ਬੰਦੇ ਦਾ ਸਿਬਲ ਸਕੋਰ ਓਕੇ ਹੋਣਾ ਚਾਹੀਦਾ।
ਠੀਕ ਹੈ ਜੀ। ਹਾਂਜੀ, ਹਾਂਜੀ।
ਕੋਈ ਜ਼ਮੀਨ ਦੀ ਲੋੜ ਨਹੀਂ, ਕਾਸੇ ਦੀ ਲੋੜ।
ਠੀਕ ਹੈ ਜੀ। ਕਾਸੇ ਦੀ ਨਹੀਂ ਲੋੜ। ਤੇ ਜੇ ਕਿਸੇ ਨੇ ਤੂੜੀ ਵਾਲੀ ਮੰਗ ਲਈ, ਉਹ ਵੀ ਪ੍ਰੋਵਾਈਡ ਕਰਾ ਦੋਗੇ?
ਤੂੜੀ, ਹਾਂਜੀ, ਤੂੜੀ ਵਾਲੀ ਵੀ।
ਉਹ ਵੀ ਪ੍ਰੋਵਾਈਡ ਕਰਾ ਦੋਗੇ?
ਹਾਂਜੀ ਹਾਂਜੀ ਹਾਂਜੀ, ਕਿਸੇ ਨੇ ਕੋਈ ਵਿੱਚ ਕਰਵਾਉਣਾ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਭਰਾ ਜੀ?
ਮੋਬਾਈਲ ਨੰਬਰ ਆਪਣਾ ਜੀ 98151 22328, 98151 22328, 70875 62328, ਇਹ ਮੋਬਾਈਲ ਨੰਬਰ ਨੇ।
ਇਹ ਮੋਬਾਈਲ ਨੰਬਰ ਹੈ। ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਬਾਈ ਮਸ਼ੀਨਾਂ ਖਰੀਦ ਸਕਦੇ ਹੋ ਬਾਈ ਤੋਂ, ਹਨਾ?
ਵੀ ਕੋਈ ਬੰਦਾ ਆਉਣਾ ਚਾਹੇ ਦਿਨੇ ਆ ਰਾਤ ਨੂੰ, ਕਈ ਵਾਰੀ ਕੋਈ ਬੰਦਾ ਰੋਟੀ ਪਾਣੀ ਦਾ ਕੋਈ ਨਹੀਂ ਦਿੱਕਤ, ਕੋਈ ਰਹਿਣ ਸਹਿਣ ਦੀ ਨਹੀਂ ਕੋਈ ਦਿੱਕਤ, 2 ਦਿਨ ਬੰਦਾ ਨੇ ਕੋਲੇ ਖੜ ਕੇ ਕਹੇ ਵੀ ਮੈਂ ਕੋਲੇ ਖੜ ਕੇ ਕੰਮ ਕਰਾ ਕੇ ਲੈ ਕੇ ਜਾਣਾ, ਆਪਦੇ ਤਸੱਲੀ ਬਖਸ਼ ਅੱਖਾਂ ਦੇ ਸਾਹਮਣੇ ਕਰਾ ਕੇ ਲੈ ਕੇ ਜਾਣਾ।
ਠੀਕ ਹੈ ਜੀ।
ਜੋ ਵੀ ਆਪਾਂ ਕਮਿਟਮੈਂਟ ਕਰ ਲਈ ਵੀ ਆਹ ਕੰਮ ਕਰਕੇ ਦੇਣਾ ਤੁਹਾਨੂੰ, ਤਾਂ ਉਹਦੇ 'ਚ ਕੋਈ 19 21 ਨਹੀਂ ਹੋਊ।
ਹਾਂਜੀ। 19 21 ਨਹੀਂ ਹੋਊਗੀ।
19 21 ਉਹ ਬੰਦਾ ਕੋਲੇ ਬੈਠ ਜੇ ਇੱਥੇ ਕੁਰਸੀ ਡਾਹ ਕੇ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਹੁਣ ਦੂਸਰੀ ਮਸ਼ੀਨ ਆਪਣੀ ਜਿਹੜੀ ਵਿਕੀ ਹੋਈ ਆ, ਉਹ ਬੰਦੇ ਕੁਰਸੀ ਡਾਹ ਕੇ ਬੈਠੇ ਆ ਕੋਲੇ ਵੀ ਆਹ ਕੰਮ ਕਰ ਦਿਓ, ਅਸੀਂ ਆਖਿਆ ਵੀ ਠੀਕ ਆ, ਓਕੇ ਜੀ, ਕਰ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਸੌਦੇ ਜਿਹੜੀ ਗੱਲਬਾਤ ਹੋ ਗਈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ ਟਾਈਮ ਦੇਣ ਲਈ।
ਕੋਈ ਗੱਲ ਨਹੀਂ ਨਾ, ਬਹੁਤ thank you ਜੀ।
ਤੇ ਲਓ ਵੀ ਮਿੱਤਰੋ, ਬਾਈ ਨੂੰ ਇੱਕ ਮੌਕਾ ਲਾਜ਼ਮੀ ਦਿਓ। ਜੇ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ ਬਾਈ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।